ਖਤਮ ਹੁੰਦੀ ਜਾ ਰਹੀ ਹੈ, ਘਟਦੀ ਜਾ ਰਹੀ ਹੈ ਤੇ ਦੋਨਾਂ ਦੇ ਵਿੱਚੋਂ ਜਿਹੜਾ ਆ ਇੱਕ ਹੀ ਜੀ ਜਿਹੜਾ ਬਚ ਸਕਦਾ ਹੈ। ਇਹ ਭੈਣ ਫਰੀਦਕੋਟ ਮੈਡੀਕਲ ਦੇ ਵਿੱਚ ਪਈ ਹੋਈ ਹੈ। ਆਪਰੇਸ਼ਨ ਕਰਵਾਉਣ ਦੇ ਲਈ ਪਰਿਵਾਰ ਕੋਲੇ ਪੈਸੇ ਹੈ ਨਹੀਂ, ਕਿਉਂਕਿ ਭੈਣ ਦਾ ਇਲਾਜ ਪਹਿਲਾਂ ਤੋਂ ਹੀ ਚੱਲ ਰਿਹਾ ਹੈਗਾ। ਪਹਿਲਾਂ ਇੱਕ ਬੱਚੇ ਦਾ ਮਿਸਕੈਰੇਜ ਹੋ ਗਿਆ ਸੀਗਾ ਤੀਜੇ ਮਹੀਨੇ ਦੇ ਵਿੱਚ, ਉਹ ਬੱਚਾ ਇਹਨਾਂ ਦਾ ਖਰਾਬ ਹੋ ਗਿਆ। ਹੁਣ ਰੱਬ ਨੇ ਜਦੋਂ ਫਿਰ ਔਲਾਦ ਦਿੱਤੀ ਹੈ, ਅੱਠਵੇਂ ਮਹੀਨੇ ਦੇ ਵਿੱਚ ਆ ਕੇ ਉਹਦੀ ਜਿਹੜੀ ਧੜਕਣ ਆ ਉਹ ਖਤਮ ਹੋ ਰਹੀ। ਔਰ ਡਾਕਟਰ ਕਹਿ ਰਹੇ ਆ ਵੀ ਜਾਂ ਇਹ ਬੱਚਾ ਬਚੂਗਾ ਜਾਂ ਇਹਦੀ ਮਾਂ ਬਚੂਗੀ। ਬਾਈ ਬਚਾ ਦਿਓ, ਹੱਥ ਜੋੜ ਬੇਨਤੀ ਹੈ ਬਾਈ, ਅਰਦਾਸ ਬੇਨਤੀ ਕਰ ਦਿਓ ਤੇ ਜਿੰਨੇ ਵੀ ਪੈਸਿਆਂ ਦੀ ਲੋੜ ਹੈ ਇਲਾਜ ਦੇ ਲਈ ਉਹ ਇਹਨਾਂ ਨੂੰ ਭੇਜ ਦਿਓਗੇ ਤੇ ਸ਼ਾਇਦ ਇਹਨਾਂ ਦਾ ਕੋਈ ਹੱਲ ਹੋ ਸਕੇ। ਜਿਹੜੀ ਇਹ ਭੈਣ ਹੈ ਫਰੀਦਕੋਟ ਮੈਡੀਕਲ ਦੇ ਵਿੱਚ ਪਈ ਹੋਈ ਹੈ, ਹਾਲਾਤ ਤੁਹਾਡੇ ਸਾਹਮਣੇ ਹੈ ਤੇ ਬਾਕੀ ਦੀ ਸਾਰੀ ਡਿਟੇਲ ਤੁਹਾਡੀ ਸਕਰੀਨ ਤੇ ਅਸੀਂ ਤੁਹਾਨੂੰ ਸ਼ੇਅਰ ਕੀਤੀ ਹੋਈ ਹੈ। ਤੇ ਜਿਹੜਾ ਪਰਿਵਾਰ ਹੈ ਉਹ ਮੱਲਾਂ ਵਾਲੇ ਦਾ ਰਹਿਣ ਵਾਲਾ। ਪਰਿਵਾਰ ਇੰਨਾ ਖਰਚਾ ਨਹੀਂ ਕਰ ਸਕਦਾ। ਹੱਥ ਜੋੜ ਕੇ ਬੇਨਤੀ ਆ ਬਈ ਜਿੰਨਾ ਹੋ ਸਕਦਾ ਭਾਵੇਂ ਫਰੀਦਕੋਟ ਮੈਡੀਕਲ ਦੇ ਵਿੱਚ ਆ ਕੇ ਸੇਵਾ ਕਰ ਦਿਓ, ਭਾਵੇਂ ਤੁਸੀਂ ਆਨਲਾਈਨ ਇਹਨਾਂ ਦੇ ਖਾਤੇ ਦੇ ਵਿੱਚ ਪਾ ਦਿਓ। ਸੋ ਸਕਰੀਨ ਤੇ ਇੱਕ ਨੰਬਰ ਦਿੱਤਾ ਹੋਇਆ ਤਿਹੱਤਰ ਚਾਰ ਸੌ ਅੱਠ ਉਨਾਸੀ ਜ਼ੀਰੋ ਉਨਾਨਵੇਂ, ਇਸ ਨੰਬਰ ਤੇ ਕਾਲ ਜਾਂ WhatsApp ਕਰਕੇ ਪਰਿਵਾਰ ਦੀ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਅਕਾਊਂਟ ਹੈ ਜਿਹੜਾ ਅਹ, ਭੈਣ ਦਾ ਘਰ ਵਾਲਾ ਆ ਤੇ ਜਿਹੜਾ ਦਿਹਾੜੀ ਮਜ਼ਦੂਰੀ ਜਾਂਦਾ ਵਿਚਾਰਾ, ਤਿੰਨ ਚਾਰ ਸੌ ਦੀ ਲੇਬਰ ਕਰਦਾ। ਤੇ ਹੱਥ ਜੋੜ ਕੇ ਬੇਨਤੀ ਹੈ ਬਾਈ, ਜਿੰਨੀ ਸ਼ਰਧਾ ਹੈ ਉਹ ਸ਼ਰਧਾ ਮੁਤਾਬਕ ਦਾਨ ਜ਼ਰੂਰ ਕਰਿਓ ਤੇ ਇਸ ਅਹ, ਭੈਣ ਦੇ ਲਈ ਇੱਕ ਅਰਦਾਸ, ਇੱਕ ਪ੍ਰਾਰਥਨਾ ਜ਼ਰੂਰ ਕਰਿਓ। ਬੜਾ ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।